ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ ਆਪ ਜੀ ਨਾਲ ਇਤਿਹਾਸਾਂ ਜਾਂ ਜਾ ਕਰ ਰਹੇ ਹਾਂ ਹਨੇ ਹਨੇ ਪਾਛੇ ਕਿਤਾਬ ਜੋ ਭਾਈ ਜਗਦੀਪ ਸਿੰਘ ਜੀ ਫਰੀਦਕੋਟ ਵੱਲੋਂ ਲਿਖੀ ਗਈ ਹੈ ਇਤਿਹਾਸ ਪੜਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਆਪ ਜੀ ਇਸ ਵੀਡੀਓ ਨੂੰ ਬਹੁਤ ਬਹੁਤ ਲਾਈਕ ਕਮੈਂਟ ਅਤੇ ਸ਼ੇਅਰ ਜਰੂਰ ਕਰਨਾ ਤਾਂ ਜੋ ਇਹ ਸਾਡਾ ਬੜਾ ਮੁੱਲਾ ਇਤਿਹਾਸ ਸਾਡੇ ਹੋਰ ਨਾ ਭੈਣਾ ਭਰਾਵਾਂ ਤੱਕ ਨੌਜਵਾਨਾਂ ਤੱਕ ਬੱਚਿਆਂ ਤੱਕ ਪਹੁੰਚ ਸਕੇ ਇਤਿਹਾਸ ਸ਼ੁਰੂ ਕਰਦੇ ਹਾਂ ਸਿੰਘ ਵੀ ਰਖੈ ਪਾਤਸ਼ਾਹੀ ਦਾਵਾ ਅੱਜ ਤੋਂ ਗੁੜ ਨੂੰ ਰੋੜੀ ਕਿਹਾ ਜਾਏ ਗੁੱਸੇ ਨਾਲ ਭਰੇ ਹੋਏ ਲਖਪਤ ਰਾਏ ਨੇ ਇਹ ਫਰਮਾਨ ਜਾਰੀ ਕਰ ਦਿੱਤਾ ਸਾਖੀ ਇਉਂ ਤੁਰਦੀ ਹੈ ਕਿ ਖਾਨ ਬਹਾਦਰ ਜਕਰੀਆ ਖਾਨ ਦੇ ਮਾਰੇ ਜਾਣ ਤੋਂ ਮਗਰੋਂ ਉਸ ਦੇ ਦੋਹੇ ਪੁੱਤਰਾ ਯਹਿਆ ਖਾਨ ਤੇ ਸ਼ਾਹ ਨਿਵਾਜ਼ ਨੇ ਲਾਹੌਰ ਤੇ ਮੁਲਤਾਨ ਦੀ ਸੂਬੇਦਾਰੀ ਸੰਭਾਲੀ ਕੋਈ ਸਮਾਂ ਮਗਰੋਂ ਸ਼ਾਹ ਨਿਵਾਜ਼ ਨੇ ਯਹਿਆ ਖਾਨ ਨੂੰ ਮਾਰ ਕੁੱਟ ਕੇ ਦਵਲ ਦਿੱਤਾ ਤੇ ਆ ਬਨਵਾ ਬਣ ਬੈਠਾ ਕਲਾਂੌਰ ਦੇ ਖਤਰੀ ਲਖਪਤ ਤੇ ਜਸਪਤ ਰਾਏ ਸ਼ਾਹ ਨਵਾਜ ਦੇ ਦੀਵਾਨ ਬਣੇ ਇਹ ਸਿੱਖਾਂ ਦੇ ਲਹੂ ਦੇ ਤੇ ਆਏ ਸਨ ਕਿਤੇ ਵੀ ਸਿੱਖਾਂ ਨੂੰ ਵੇਖ ਕੇ ਸਿੱਖਾਂ ਦੇ ਨਹੀਂ ਸਨ ਤੇ ਉਤੋਂ ਹੁਣ ਤਾਂ ਤਾਕਤ ਵੀ ਇਹਨਾਂ ਕੋਲ ਸੀ ਜਿੱਥੇ-ਜਿੱਥੇ ਵੀ ਸਿੰਘਾਂ ਦਾ ਡੇਰਾ ਸੋਂਦੇ ਉੱਥੇ ਹੀ ਫੌਜ ਭੇਜ ਦਿੰਦੇ ਸਨ ਉਦੋਂ ਖਾਲਸਾ ਵੀ ਮਹਾਰਾਜ ਦੇ ਹੰਨੇ-ਹੰਨੇ ਪਾਤਸ਼ਾਹੀ ਦੇ ਬਚਨਾਂ ਤੋਂ ਚਿਤ ਨਹੀਂ ਡੁਲਾਉਂਦਾ ਉਹ ਜੰਗਾਂ ਜੁੱਦਾਂ ਵਿੱਚ ਵੀ ਪਾਛੈ ਦਾਵਾ ਕਰ ਰਹੇ ਹਨ ਮੁਗਲ ਫੌਜ ਦੀਆਂ ਛੋਟੀਆਂ ਟੁਕੜੀਆਂ ਨੂੰ ਤਾਂ ਸਿੰਘ ਕੁਝ ਗੋਲਦੇ ਨਹੀਂ ਪਰ ਜੇ ਕਿਤੇ ਕੋਈ ਵੱਡੀ ਸੈਨਾ ਆ ਜਾਵੇ ਤਾਂ ਭੱਜ ਕੇ ਜੰਗਲਾਂ ਵਿੱਚ ਚਲੇ ਜਾਂਦੇ ਹਨ ਮੁਗਲਾਂ ਨੂੰ ਸਿੰਘਾਂ ਦੁਆਰਾ ਆਪਣੀਆਂ ਛੋਟੀਆਂ ਟੂਰੀਆਂ ਦੇ ਮਾਰੇ ਜਾਣ ਦਾ ਰੰਜ ਹੈ ਸੋ ਉਹ ਸਿੰਘਾਂ ਦੇ ਜੰਗਲਾਂ ਵਿੱਚਲੇ ਡੇਰਿਆਂ ਨੂੰ ਘੇਰਾ ਪਾ ਕੇ ਖਲੋ ਜਾਂਦੇ ਹਨ ਸਿੰਘਾਂ ਦੇ ਕੋਟ ਕਿਲੇ ਤਾਂ ਜੰਗਲ ਹੀ ਹਨ ਉਨ ਆਪਣੇ ਪੱਕੇ ਪੜਾ ਜੰਗਲਾਂ ਵਿੱਚ ਲਾ ਲਏ ਹਨ ਨਾਂ ਬਾਣੀ ਦੀਆਂ ਗੁੰਜਾਰਾ ਪੈਂਦੀਆਂ ਹਨ ਲੰਗਰ ਤਿਆਰ ਹੁੰਦਾ ਹੈ ਤੇ ਨਗਾਰੇ ਤੇ ਚੋਟ ਲਾ ਕੇ ਹੋਕਾ ਦਿੱਤਾ ਜਾਂਦਾ ਹੈ ਸਰਬੱਤ ਮਾਈ ਭਾਈ ਨੂੰ ਬੇਨਤੀ ਹੈ ਕਿ ਗੁਰੂ ਦਾ ਲੰਗਰ ਤਿਆਰ ਹੈ ਸੋ ਭਾਈ ਲੋੜ ਮੁਤਾਬਕ ਛੱਕ ਲਓ ਸ਼ਹੀਦੀ ਦੀ ਦੇਗ ਤਿਆਰ ਕਰਕੇ ਨਗਾਰਾ বাজਾਇਆ ਜਾਂਦਾ ਨਗਾਰੇ ਨੂੰ ਸੁਣ ਕੇ ਜਿੱਥੇ ਭੁੱਖੇ ਤੇ ਲੋੜਵੰਦ ਦੌੜੇ ਆਉਂਦੇ ਉੱਥੇ ਹੀ ਦੁਸ਼ਮਨ ਜ਼ਪਾਈ ਵੀ ਕੋੜ ਮੋੜ ਕੋੜੇ ਮੋੜ ਲੈਂਦੇ ਹਨ ਓਕੇ ਵਾਲੇ ਸਿੰਘ ਜਥੇ ਤੋਂ ਕੁਝ ਅਗਾਹ ਤੱਕ ਨਿਕਲ ਜਾਂਦੇ ਲੰਗਰਾਂ ਦੀ ਮਰਿਆਦਾ ਕਾਇਮ ਰੱਖਣ ਅਤੇ ਭੁੱਖਿਆਂ ਦੇ ਢਿੱਡ ਪਰਣ ਲਈ ਹਰ ਰੋਇ ਮੁਗਲਾ ਨਾਲ ਝੜਪ ਹੁੰਦੀ ਕੁਝ ਮੁਗਲ ਮਾਰੇ ਜਾਂਦੇ ਹਨ ਤੇ ਕੁਝ ਸਿੰਘ ਸ਼ਹੀਦ ਹੁੰਦੇ ਸ਼ਹੀਦ ਹੋ ਗਏ ਸਿੰਘਾਂ ਦੀ ਅਰਦਾਸ ਕੀਤੀ ਜਾਂਦੀ ਹੈ ਹੇ ਕਲਗੀਧਰਪ ਸੱਚੇ ਪਿਤਾ ਜੀ ਮਹਾਰਾਜ ਆਪ ਜੀ ਦੀ ਚਲਾਈ ਮਰਿਆਦਾ ਨਿਭਾਉਂਦਿਆਂ ਹੋਇਆਂ ਅੱਜ ਪੰਜ ਸਿੰਘ ਗੁਰੂ ਕੇ ਲੰਗਰਾਂ ਲਈ ਸ਼ਹੀਦ ਹੋ ਗਏ ਹਨ ਚਰਨਾ ਵਿੱਚ ਨਵਾਸ ਬਖਸ਼ਿਓ ਪਾਛਾ ਜੀਓ ਖਾਲਸੇ ਨੂੰ ਸਿਰਾਂ ਬਦਲੇ ਲੋੜਵੰਦਾਂ ਦੀ ਸੇਵਾ ਦਾ ਬਲ ਉਦਮ ਚਾ ਬਖਸ਼ਿਸ਼ ਕਰਿਓ ਮੁਗਲ ਸੈਨਾ ਨੇ ਜੰਗਲ ਵਿੱਚ ਵੜਨਾ ਸ਼ੁਰੂ ਕਰ ਦਿੱਤਾ ਹੈ ਤੇ ਸਿੰਘਾਂ ਨੇ ਅੱਗੇ ਨੂੰ ਚਾਲਾ ਪਾ ਦਿੱਤਾ ਕੁਝ ਸਿੰਘ ਸ਼ੇਰਾਂ ਬਗਿਆੜਾਂ ਦੀਆਂ ਖੱਡਾਂ ਵਿੱਚ ਰਹਿੰਦੇ ਹਨ ਕੁਝ ਦਰਿਆ ਕੰਢੇ ਰਾਤ ਨੂੰ ਸੌਣ ਵੇਲੇ ਜਿਸ ਨੂੰ ਬ੍ਰੇਤੀ ਦਾ ਅਸਨ ਮਿਲ ਜਾਂਦਾ ਉਹ ਸ਼ੁਗਰ ਕਰਨ ਦਾ ਨਾ ਥੱਕਦਾ ਸੁੱਤੇ ਸਿੰਘਾਂ ਤੇ ਮੁਗਲ ਫੌਜ ਗੋਲੀਆਂ ਦੀ ਵਾਛੜ ਕਰਦੀ ਤਾਂ ਉਹ ਦਰਿਆ ਵਿੱਚ ਕੁੱਦ ਜਾਂਦੇ ਕੁਝ ਤਰ ਜਾਂਦੇ ਕੁਝ ਪਾਰ ਹੋ ਜਾਂਦੇ ਘਰ-ਬਾਰ ਤਿਆਗ ਕੇ ਸਿੰਘਾਂ ਨੇ ਜੰਗਲਾਂ ਵਿੱਚ ਛਰਨ ਲਈ ਜੰਗਲਾਂ ਵਿੱਚ ਵੀ ਜਦ ਮੁਗਲ ਆਣ ਬੜੇ ਤਾਂ ਪਾਣੀ ਦਾ ਸਹਾਰਾ ਲਿਆ ਪਾਣੀ ਵਿੱਚ ਹੁਣ ਕਿਵੇਂ ਲੁਕਿਆ ਜਾਏ ਸ਼ਹੀਦ ਹੋ ਗਿਆ ਨੂੰ ਤਾਂ ਦਰਿਆ ਸਾਂਭ ਲੈਂਦਾ ਪਰ ਫਟੜਾਂ ਦਾ ਇਲਾਜ ਕਰਨ ਦੀ ਕੋਈ ਬੇਦ ਨਹੀਂ ਬੰਦੀ ਕੋਈ ਸਿੰਘਾਂ ਨੇ ਸਲਾਹ ਕੀਤੀ ਕਿ ਆਪਾਂ ਨੂੰ ਖਿੰਡ ਪੁੰਡ ਜਾਣਾ ਚਾਹੀਦਾ ਹੈ ਇਕੱਲੇ ਇਕੱਲੇ ਹੋ ਕੇ ਭੇਸ ਬਟਾ ਕੇ ਰਹਿਣਾ ਚਾਹੀਦਾ ਹੈ ਪਰ ਬਾਕੀ ਸਿੰਘ ਬੋਲੇ ਕਿ ਇਸ ਤਰ੍ਹਾਂ ਤਾਂ ਆਪਣੀ ਜਥੇਵੰਦਕ ਤਾਕਤ ਜਾਂਦੀ ਰਹੇਗੀ ਸਿੰਘਾਂ ਬੈਠ ਕੇ ਗੁਰਮਤਾ ਕੀਤਾ ਫੈਸਲਾ ਹੋਇਆ ਕਿ ਇਕੱਠੇ ਰਹਿ ਕੇ ਤੁਰਕਾਂ ਦਾ ਮੁਕਾਬਲਾ ਕੀਤਾ ਜਾਏਗਾ ਸਰਦਾਰ ਜੱਸਾ ਸਿੰਘ ਬੁੱਲਣ ਲੱਗੇ ਖਾਲਸਾ ਜੀ ਲੜ ਕੇ ਮਰਨਾ ਸਾਡਾ ਹੱਕ ਹੈ ਇਕੱਲੇ ਇਕੱਲੇ ਹੋਣ ਦੀ ਲੋੜ ਨਹੀਂ ਸਾਨੂੰ ਲੜਨਾ ਆਉਂਦਾ ਹੈ ਲੁਕਣਾ ਨਹੀਂ ਫੇਰ ਜੋ ਨਹੀਂ ਆਉਂਦਾ ਉਹ ਕਿਉਂ ਕਰੀਏ ਅਸੀਂ ਲੜਾਂਗੇ ਜੇ ਅੱਜ ਅਸੀਂ ਲੜ ਮਰਨ ਤੋਂ ਡੋਲ ਗਏ ਤਾਂ ਸੱਚੇ ਪਾਤਸ਼ਾਹ ਤੇ ਹੰਨੇ ਹੰਨੇ ਪਾਤਸ਼ਾਹੀ ਦੀ ਖੈਰ ਕੌਣ ਚੋਲੀ ਪਾਏਗਾ ਪਾਏਗਾ ਪਾਤਸ਼ਾਹੀ ਮੁਗਲਾਂ ਦਾ ਟੱਕਰਾ ਕਰਕੇ ਇਹਨਾਂ ਨੂੰ ਭਜਾ ਕੇ ਹੀ ਮਿਲਣੀ ਹੈ ਸੋ ਫੈਸਲਾ ਇਹ ਹੋਇਆ ਕਿ ਦਿਨ ਵੇਲੇ ਤੁਰਕ ਫੌਜ ਸਾਡਾ ਪਿੱਛਾ ਕਰਦੀ ਹੈ ਰਾਤ ਵੇਲੇ ਅਸੀਂ ਇਹਨਾਂ ਦਾ ਪਿੱਛਾ ਕਰਾਂਗੇ ਨੀਂਦ ਹਰਾਮ ਕਰਦੇਾਂਗੇ ਤੁਰਕ ਫੌਜਾਂ ਫੌਜ ਦੀ ਲੁੱਟਮਾਰ ਕਰਾਂਗੇ ਤੇ ਸਾਡੇ ਮਾਰੇ ਗਏ ਘੋੜਿਆਂ ਦੇ ਬਦਲੇ ਇਹਨਾਂ ਦੇ ਘੋੜੇ ਖੋ ਕੇ ਲਿਆਵਾਂਗੇ ਆਪਣੇ ਪੈਦਲ ਸਿੰਘਾਂ ਲਈ ਵੀ ਘੋੜਿਆਂ ਦਾ ਪ੍ਰਬੰਧ ਤੁਰਕਾਂ ਤੋਂ ਹੀ ਕਰਾਂਗੇ ਖੁਸ਼ੀਆਂ ਦੇ ਜ਼ਿਕਾਰੇ ਇਕ ਜਾਵੇ ਨਿਆਲੋ ਜਾਵੇ ਫਤਿਹ ਪਾਵੇ ਸਤਿ ਸ਼੍ਰੀ ਅਕਾਲ ਜਗਾਰੇ ਨਾਲ ਸਾਰੇ ਜਥੇ ਨੇ ਵਰਵਾਨਗੀ ਦੇ ਦਿੱਤੀ ਇੰਜ ਹੀ ਕੀਤਾ ਗਿਆ ਰਾਤ ਨੂੰ ਮੁਗਲ ਫੌਜ ਦੇ ਡੇਰੇ ਤੇ ਹਮਲਾ ਕੀਤਾ ਗਿਆ ਇਸ ਤੋਂ ਪਹਿਲਾਂ ਕਿ ਮੁਗਲਾਂ ਨੂੰ ਸੰਭਲਣ ਦਾ ਮੌਕਾ ਮਿਲਦਾ ਸਿੰਘ ਉਹਨਾਂ ਨੂੰ ਮਾਰ ਮੁਕਾ ਕੇ ਲੁੱਟ ਮਾਰ ਕਰਕੇ ਹਰਨ ਹੋ ਗਏ ਛੋਟੇ ਭਜੰਗੀ ਸਿੰਘ ਵੀ ਵਾਹਿਗੁਰੂ ਬੋਲ ਕੇ ਘੋੜਿਆਂ ਤੇ ਸਵਾਰ ਹੋ ਗਏ ਆਪਣੇ ਮਾਰੇ ਗਏ ਘੋੜਿਆਂ ਤੋਂ ਕਿਤੇ ਜ਼ਿਆਦਾ ਘੋੜੇ ਸਿੰਘਾਂ ਨੂੰ ਮਿਲ ਗਏ ਇਹ ਪੈਂਤਰਾ ਸਿੰਘਾਂ ਦੇ ਬਹੁਤ ਰਾਸ ਆ ਉਹ ਹਰ ਰਾਤ ਇੰਜ ਕਰਨ ਲੱਗੇ ਮਾਰੇ ਗਏ ਸਿੰਘਾਂ ਤੋਂ ਕਈ ਗੁਣਾ ਜ਼ਿਆਦਾ ਮੁਗਲ ਸਿੰਘਾਂ ਦੇ ਸਿੰਘਾਂ ਨੇ ਮਾਰ ਲਏ ਦੁਰਕਾਂ ਦੀ ਫੌਜ ਕਮਜ਼ੋਰ ਹੋ ਗਈ ਤੇ ਸਿੰਘਾਂ ਦੀ ਤਾਕਤ ਵੱਧ ਗਈ ਜਿਹੜੇ ਪੈਦਲ ਸਨ ਉਹ ਵੀ ਘੋੜਸਵਾਰ ਹੋ ਗਏ ਆਲੇ ਦੁਆਲੇ ਦੇ ਪਿੰਡਾਂ ਤੋਂ ਹੋਰ ਸਿੰਘ ਵੀ ਆ ਕੇ ਰਲੇ ਤੇ ਜਥਾ ਮਜ਼ਬੂਤ ਹੋ ਗਿਆ ਸਿੰਘਾਂ ਦੇ ਦਿਨ ਰਾਤ ਰਾਤਾਂ ਨੂੰ ਚੜਨ ਲੱਗੇ ਆਮ ਦੁਨਿਆਵੀ ਲੋਕ ਜਿਵੇਂ ਸੂਰ ਚੜਿਆ ਆਪਣੀ ਨਿਤ ਦੀ ਕਾਰ ਵਿਹਾਰ ਸ਼ੁਰੂ ਕਰਦੇ ਹਨ ਸਿੰਘ ਰਾਤ ਨੂੰ ਉਵੇਂ ਕਰਦੇ ਡਰੀ ਹੋਈ ਤੁਰਕ ਫੌਜ ਦਿਨ ਵੇਲੇ ਵੀ ਜੰਗਲਾਂ ਵਿੱਚ ਵੜਨ ਤੋਂ ਘਬਰਾਉਣ ਲੱਗੀ ਜੇ ਕਿਤੇ ਸਿੰਗ ਲੁੱਟ ਮਾਰ ਕਰਨ ਲਈ ਇਹ ਦਿਨ ਵੇਲੇ ਵੀ ਚੱਲੋਂ ਬਾਹਰ ਨਿਕਲਦੇ ਤਾਂ ਡਰਦੀ ਤੁਰਕ ਸੈਨਾ ਉਹਨਾਂ ਤੋਂ ਦੂਰ ਹੋ ਜਾਂਦੀ ਸਿੰਗ ਲਾਹੌਰ ਦਿੱਲੀ ਬਿਸ਼ੌਰ ਦੇ ਰਾਹਾਂ ਤੇ ਸਦਾਗਰਾਂ ਲੁੱਟਣ ਲੱਗੇ ਜਥਿਆਂ ਵਿੱਚ ਵਿਚਰਦੇ ਹੁਣ ਕਰਕੇ ਜੇ ਕਿਸੇ ਇੱਕ ਜਥੇ ਨੂੰ ਤੁਰਕ ਸੈਨਾ ਘੇਰ ਵੀ ਲੈਂਦੀ ਤਾਂ ਦੂਜੇ ਜਥੇ ਪਿੱਛੇ ਹਮਲਾ ਕਰਕੇ ਤੁਰਕਾਂ ਨੂੰ ਮਾਰ ਮਕਾਉਂਦੇ ਤੇ ਹੌਲੀ ਹੌਲੀ ਸਿੰਗ ਲਾਹੌਰ ਦੀਆਂ ਬਾਹਰਲੀਆਂ ਬਸਤੀਆਂ ਤੱਕ ਪਹੁੰਚ ਗਏ ਲਾਹੌਰ ਦਾ ਚਾਰ ਸਫੇਰਾ ਸਿੰਘਾਂ ਨੇ ਓਝਾਰ ਦਿੱਤਾ ਹਰੇ ਡਰੇ ਤੁਰਕ ਘਰਾਂ ਤੋਂ ਬਾਹਰ ਨਾ ਨਿਕਲਦੇ ਸਿੰਘਾਂ ਦੇ ਘਰ ਤੁਰਕਾਂ ਨੇ ਛੜਵਾਏ ਸਨ ਤੇ ਲਾਹੌਰੀਆਂ ਦਾ ਸਿੰਘਾਂ ਨੇ ਘਰਾਂ ਵਿੱਚੋਂ ਬਾਹਰ ਨਿਕਲਣਾ ਹੀ ਔਖਾ ਕਰ ਦਿੱਤਾ ਮੁਗਲ ਫੌਜ ਪਿੱਛਾ ਕਰਕੇ ਸਿੰਘਾਂ ਨੂੰ ਜੰਗਲਾਂ ਤੱਕ ਭਜਾ ਕੇ ਵਾਪਸ ਮੁੜਦੀ ਤਾਂ ਸਿੰਘ ਉਹਨਾਂ ਦੇ ਮਗਰ ਮਗਰ ਹੀ ਵਾਪਸ ਆ ਜਾਂਦੇ ਕਿਸੇ ਵੱਡੀ ਤਾਕਤ ਨਾਲ ਐਵੇਂ ਹੀ ਲੜਿਆ ਜਾਂਦਾ ਹੈ ਜਦ ਤੱਕ ਤਾਕਤਵਰ ਦੁਸ਼ਮਣ ਦੀ ਫੌਜ ਅਬੇਸਰੀ ਹੋ ਜਾਵੇ ਤਦੋਂ ਹਮਲਾ ਕੀਤਾ ਜਾਵੇ ਖੁੱਲੇ ਮੈਦਾਨ ਵਿੱਚ ਲੜਨ ਜੋਗੀ ਨਾ ਸਿੰਘਾਂ ਦੀ ਗਿਣਤੀ ਸੀ ਤੇ ਨਾ ਹੀ ਉਹਨਾਂ ਕੋਲ ਐਸੇ ਹਥਿਆਰ ਸਨ ਉਹਨਾਂ ਦੇ ਤਾਂ ਤਨ ਤੇ ਪੂਰੇ ਕੱਪੜੇ ਵੀ ਨਹੀਂ ਸਨ ਸ਼ਸਤਰ ਵੀ ਕੁੰਡੇ ਕੁੰਡੇ ਹੋ ਚੁੱਕੇ ਸਨ ਬਸ ਉਹਨਾਂ ਨੂੰ ਤਾਂ ਮਹਾਰਾਜ ਦੇ ਇਨ ਗਰੀਬ ਸਿੱਖਣ ਕੋ ਦੇ ਉਪਾਤ ਸ਼ਾਹੀ ਦੇ ਬੋਲਾਂ ਤੇ ਪੂਰਨ ਵਿਸ਼ਵਾਸ ਸੀ ਇਸੇ ਲਈ ਉਹ ਭੁੱਖੇ ਤੇ ਹਾਏ ਤੇ ਤਨ ਤਨੋਂ ਨੰਗੇ ਵੀ ਜੋਜ ਦੇ ਰਹੇ ਗੁਰਬਚਨਾਂ ਦਾ ਇਹੋ ਇੱਕੋ ਖਜ਼ਾਨਾ ਸੀ ਉਹਨਾਂ ਕੋਲ ਉਹਨਾਂ ਦੀ ਦ੍ਰਿੜਤਾ ਸੀ ਕਿ ਸਤਗੁਰਾਂ ਸਾਨੂੰ ਪਾਤਸ਼ਾਹੀ ਦੇਣੀ ਹੈ ਉਹਨਾਂ ਦੇ ਵਜਨ ਝੂਠੇ ਨਹੀਂ ਹੋ ਸਕਦੇ ਇਹ ਸਾਸਰੇ ਨੇ ਸਿੰਘਾਂ ਦੇ ਸਿਦਕ ਡੋਲਣ ਨਹੀਂ ਦਿੱਤੇ ਇਹ ਸਿਦਕ ਸਦਕੇ ਹੀ ਲਗਾਤਾਰ ਜੱਟ ਜ਼ਿਮੀਦਾਰ ਤੇ ਹੋਰ ਆਮ ਲੋਕ ਸਿੰਘਾਂ ਨਾਲ ਲੜਦੇ ਰਹੇ ਸਿੰਘਾਂ ਨੇ ਗੁਰਮਤਾ ਸੋਧਿਆ ਕਿ ਮੁਗਲ ਸੈਨਾ ਨਾਲ ਲੜਨ ਨਾਲ ਉਹਨਾਂ ਦੇ ਜਨੈਲਾ ਤੇ ਹਮਲਾ ਕੀਤਾ ਜਾਵੇ ਜਰਨੈਲ ਤੋਂ ਸਖਣੇ ਸਿਪਾਹੀ ਆਖਰ ਕਿੰਨਾ ਚਿਰ ਲੜ ਸਕਣਗੇ ਜੇ ਆਪਾਂ ਤੁਰਕਾਂ ਦੇ ਸਰਦਾਰਾਂ ਨੂੰ ਮਾਰੀਏ ਤਾਂ ਵਾਤ ਰਸਤ ਬਸਤ ਬਸ਼ਤ ਸ਼ਸਤਰ ਅਸਤਰ ਹੱਥ ਲੱਗਣਗੇ ਸਮਾਨ ਦਿਲ ਦਿਲਦਾਇ ਹਾਥੀ ਤੇ ਊਠ ਖੋਈਏ ਚੰਗੇ ਕੋੜੇ ਅਥਿਆ ਯੇ ਰਾਜ ਦਾ ਸਜੂ ਸਮਾਨ ਇਕੱਤਰ ਕਰੀਏ ਚੰਗਾ ਫਬਜੀ ਸਮਾਨ ਇਕੱਠਾ ਕਰਕੇ ਹੀ ਰਾਜ ਹੋਵੇਗਾ ਜਦੋਂ ਰਾਜ ਪ੍ਰਾਪਤ ਹੋ ਗਿਆ ਤਦੋਂ ਵੀ ਇਹ ਸਭ ਇਕੱਠਾ ਕਰਨਾ ਹੀ ਪੈਣਾ ਹੈ ਸੋ ਪਹਿਲਾਂ ਹੀ ਕਰ ਲਈਏ ਧਰਤੀ ਮੰਨ ਲੇ ਕਿ ਕਿਲੇਵਸਾਰੀ ਕਿੰਨਾ ਕੁ ਚਿਰ ਜੰਗਲਾਂ ਵਿੱਚ ਲੜਦੇ ਰਹਾਗੇ ਕਿਲੇਵਸਾਰੀਆਂ ਜਿੱਥੇ ਰਸ ਤੇ ਪਾਣੀ ਵੀ ਇਕੱਠਾ ਕਰ ਸਕੀਏ ਤੇ ਬਾਰੂਦ ਤੇ ਹੋਰ ਗੋਲੀ ਸਿੱਕਾ ਵੀ ਕਿਲਿਆਂ ਵਿੱਚ ਇਹ ਜਖੀਰੇ ਜਮਾ ਕਰ ਲਈਏ ਤੇ ਉਤੋਂ ਤੁਰਕਾਂ ਨਾਲ ਟੱਕਰ ਲਈਏ ਨਾਲੇ ਤੋਪਾਂ ਦਾ ਮੁਕਾਬਲਾ ਮੈਦਾਨਾਂ ਵਿੱਚ ਨਹੀਂ ਕੀਤਾ ਜਾ ਸਕਦਾ ਜੇ ਕਿਤੇ ਜੇ ਕਿਲੇ ਦੀ ਓਟ ਹੋਵੇ ਤਾਂ ਲੜਾਈ ਹੋਰ ਸੋਹਣੀ ਤਰ੍ਹਾਂ ਲੜੀ ਜਾ ਸਕਦੀ ਹੈ ਇਹ ਸਭ ਵਿਚਾਰ ਕਰਕੇ ਸਿੰਘ ਜੰਗਲਾਂ ਵਿੱਚੋਂ ਨਿਕਲ ਕੇ ਈਮਨਾਬਾਦ ਵੱਲ ਤੁਰ ਪਏ ਮੋਗਲ ਫੌਜ ਵੀ ਪਿੱਛੇ-ਪਿੱਛੇ ਹੋ ਤੁਰੀ ਭੁੱਖੇ ਤੇ ਆਏ ਸਿੰਘਾਂ ਨੂੰ ਲੰਗਰ ਤਿਆਰ ਕਰਨ ਲਈ ਵੀ ਕੋਈ ਟਿਕਾਣਾ ਨਾ ਮਿਲਿਆ ਫੌਜ ਨੇ ਕਿਤੇ ਟਿਕਾਣਾ ਕਰਨ ਹੀ ਨਾ ਦਿੱਤਾ ਈਮਨਾਬਾਦ ਜਸਪਤਰਾਇ ਦੀ ਜਗੀਰ ਸੀ ਉਹ ਆਪਣੀ ਫੌਜੀ ਤਾਕਤ ਨਾਲ ਉਥੇ ਉਥੋਂ ਮਾਮਲਾ ਕਰਾਉਂਦਾ ਸੀ ਜ਼ਿਮੀਂਦਾਰਾਂ ਤੋਂ ਉਹ ਤੱਕੇ ਨਾਲ ਮਾਮਲਾ ਲੈਂਦਾ ਭਾਵੇਂ ਫਸਲ ਹੋਈ ਹੋਵੇ ਭਾਵੇਂ ਨਾ ਪਰ ਉਹ ਹਰ ਕਿਸੇ ਨੂੰ ਮਾਮਲਾ ਦੇਣਾ ਹੀ ਪੈਂਦਾ ਜੋ ਮਾਮਲਾ ਨਾ ਦੇ ਸਕਦਾ ਉਸ ਨੂੰ ਤਸੀਹੇ ਦਿੱਤੇ ਜਾਂਦੇ ਤਸ਼ੱਦਦ ਸਹਿ ਰਹੇ ਇਸ ਮੁਲਕੀਏ ਵਿੱਚੋਂ ਵੀ ਕਾਫੀ ਲੋਕ ਆ ਕੇ ਸਿੰਘਾਂ ਨਾਲ ਲੱਗੇ ਤੁਰਦੇ-ਤੁਰਦੇ ਸਿੰਘ ਰੋੜੀ ਸਾਹਿਬ ਇਮਨਾਬਾਦ ਪਹੁੰਚ ਗਏ ਵਿਸਾਖੀ ਦੇ ਇਸ਼ਨਾਨ ਦੀ ਇੱਛਾ ਸਭ ਦੇ ਅੰਦਰ ਜਾਗ ਪਈ ਉਤੇ ਸਿੰਘਾਂ ਨੇ ਸਾਖੀ ਦਾ ਮੇਲਾ ਲਾ ਲਿਆ ਤੇ ਜਸਪਤਰਾਇ ਨੂੰ ਚਿੱਠੀ ਲਿਖੀ ਮਹਾਰਾਜ ਨੇ ਕਿਰਪਾ ਕਰਕੇ ਤੈਨੂੰ ਦਿਵਾਨੀ ਬਖਸ਼ਿਸ਼ ਕੀਤੀ ਹੈ ਤੂੰ ਇਸ ਇਲਾਕੇ ਦਾ ਵਜ਼ੀਰ ਹੈ ਸਾਡਾ ਵੈਰ ਤੁਰਕਾਂ ਨਾਲ ਹੈ ਤੇਰੇ ਨਾਲ ਸਾਡਾ ਕੋਈ ਵਿਰੋਧ ਨਹੀਂ ਤੂੰ Hindu ਹੈ ਤੇ ਅਸੀਂ ਕਿੰਨੀ ਵਾਰ ਤੁਹਾਡੀ ਕੌਮ ਦੀ ਰਾਖੀ ਕੀਤੀ ਹੈ Hindu ਨਾਲ ਸਾਡਾ ਕੋਈ ਝਗੜਾ ਨਹੀਂ ਅਸੀਂ ਕਈ ਦਿਨਾਂ ਤੋਂ ਭੁੱਖੇ ਧਿਆਏ ਹਾਂ ਇੱਥੇ 3 ਦਿਨਾਂ ਦਾ ਮੇਲਾ ਲਾਉਣਾ ਹੈ ਤੇ ਫਿਰ ਅੱਗੇ ਨਿਕਲ ਜਾਣਾ ਹੈ ਸਾਨੂੰ ਲੰਗਲ ਲੰਗਰ ਲਈ ਰਸਤ ਚਾਹੀਦੀ ਹੈ ਅਸੀਂ ਕੁਝ ਵੀ ਮੁਫਤ ਨਹੀਂ ਮੰਗਦੇ ਬਦਲੇ ਵਿੱਚ ਕੀਮਤ ਦਿੱਤੀ ਜਾਏਗੀ ਤੇਰੇ ਸ਼ਹਿਰ ਤੇਰੀ ਜਾਗੀਰ ਦਾ ਕੋਈ ਨੁਕਸਾਨ ਨਹੀਂ ਕੀਤਾ ਜਾਵੇਗਾ ਇੱਕ ਪੈਸੇ ਦੀ ਵਸਤੂ ਤੇਰੇ ਮੁਲਕ ਤੋਂ ਲੁੱਟੀ ਨਹੀਂ ਜਾਵੇਗੀ ਕੋਈ ਦੇਣ ਰੋਕ ਕੇ ਅਸੀਂ ਤੇਰਾ ਇਲਾਕਾ ਛੱਡ ਕੇ ਤੁਰ ਜਾਵਾਂਗੇ ਚਿੱਠੀ ਪੜ ਕੇ ਜਿਸ ਪੱਤਰਾ ਅਨੁਸਾਰ ਤੱਕ ਕੱਪੜੀ ਅੱਗ ਲੱਗ ਗਈ ਉਹ ਫੌਜ ਇਕੱਠੀ ਕਰਕੇ ਸਿੰਘਾਂ ਦੇ ਪੜਾ ਤੇ ਪਹੁੰਚ ਗਿਆ ਤੱਕੇ ਡੁੱਟੇ ਤੇ ਭੁੱਖੇ ਤੇ ਆਏ ਸਿੰਘਾਂ ਨੂੰ ਦੇਖ ਕਿ ਉਹ ਖੁਸ਼ ਹੁੰਦਾ ਬੋਲਿਆ ਖੁਸ਼ ਆਮਦੀਦ ਤੁਹਾਡੀ ਮੌਤ ਤੁਹਾਨੂੰ ਇੱਥੇ ਖਿੱਚ ਲਈ ਹੈ ਅਸੀਂ ਤਾਂ ਐਵੇਂ ਤੁਹਾਨੂੰ ਜੰਗਲਾਂ ਵਿੱਚ ਲੱਭਦੇ ਰਹੇ ਤੁਹਾਨੂੰ ਤਾਂ ਜੰਮ ਆਪ ਵਰਗਲਾ ਕੇ ਮੇਰੇ ਕੋਲ ਆਏ ਹਨ ਗਿੱਦੜ ਦੀ ਮੌਤ ਆਵੇ ਤਾਂ ਉਹ ਸ਼ਹਿਰ ਵੱਲ ਭਜਦਾ ਹੈ ਇਹ ਆਖਾਂ ਤੁਹਾਡੇ ਤੇ ਪੂਰੀ ਟੁਕਦੀ ਹੈ ਇਸੇ ਤਰ੍ਹਾਂ ਜਸਪਦਰਾਇ ਹੋਰ ਬਹੁਤ ਕੋੜੇ ਬੋਲ ਬੋਲਦਾ ਰਿਹਾ ਤੇ ਸਿੰਘਾਂ ਦਾ ਤ੍ਰਿਸਕਾਰ ਕਰਦਾ ਰਿਹਾ ਗੁੱਸੇ ਵਿੱਚ ਘੜਚ ਹੋ ਕੇ ਉਸ ਨੇ ਇਹ ਭੈੜੇ ਬੋਲ ਵੀ ਬੋਲੇ ਮੈਂ ਤੁਹਾਡੇ ਸਿਰ ਮੰਦਿਆਂਗਾ ਤੇ ਤੁਹਾਡੇ ਵਾਲਾਂ ਦੇ ਰਸੇ ਵਟਾਂਗਾ ਅਸੀਂ ਤੁਹਾਡਾ ਖੁਰਾ ਖੋਜ ਮਟਾਉਣਾ ਚਾਹੁੰਦੇ ਹਾਂ ਤੇ ਤੁਸੀਂ ਸਾਡੇ ਤੋਂ ਰਸਤਾ ਮੰਗ ਰਹੇ ਹੋ ਹੁਣੇ ਕਰਤਾ ਹਾਂ ਮੈਂ ਤੁਹਾਡੇ ਲਈ ਰਸਤਾ ਦਾ ਇੰਤਿਹਾਮ ਕਿਉਂ ਨਾ ਮੈਂ ਤੁਹਾਡੀ ਭੁੱਖ ਸਦਾ ਲਈ ਹੀ ਮਟਾ ਦਿਆਂ ਅਸੀਂ ਆਪਣੇ ਭਾਈ ਲਖਪਤ ਰਾਏ ਤੱਕ ਖਬਰ ਪਹੁੰਚਾ ਦਿੱਤੀ ਹੈ ਤੇ ਉਸ ਨੇ ਇਮਨਾਬਾਦ ਵੱਲ ਵਾਂਗਾ ਮੋੜ ਦਿੱਤੀਆਂ ਨੇ ਉਹ ਆ ਕੇ ਲਾਵਾਵੇਗਾ ਤੁਹਾਡਾ ਮੇਲਾ ਜਿਵੇਂ ਉਸ ਨੇ ਤੁਹਾਡੇ ਵੱਡੇ ਮਣੀ ਸਿੰਘ ਦਾ ਲਵਾਇਆ ਸੀ ਉਹ ਤੁਹਾਨੂੰ ਲਾਹੌਰ ਨਵਾਬ ਦੇ ਅੱਗੇ ਜਾ ਕੇ ਸੁੱਟੇਗਾ ਤੇ ਇਨਾਮ ਪ੍ਰਾਪਤ ਕਰੇਗਾ ਤੁਸੀਂ ਆਪਣੇ ਬਾਲਾਂ ਨੂੰ ਸੁਣਾਉਂਦੇ ਹੋ ਕਿ ਮਣੀ ਸਿੰਘ ਬੰਦ-ਬੰਦ ਕੱਟੇ ਜਾਣ ਤੇ ਵੀ ਆਨੰਦ ਦੀ ਅਵਸਥਾ ਵਿੱਚ ਰਿਹਾ ਹੁਣ ਤੁਹਾਨੂੰ ਵੀ ਉਸ ਵਾਂਗ ਬੰਦ-ਬੰਦ ਕੱਟ ਕੇ ਮਾਰਿਆ ਜਾਵੇਗਾ ਤੇ ਤੁਸੀਂ ਆਪ ਉਸ ਖੇੜੇ ਨੂੰ ਮਾਣਿਓ ਤੇ ਜਸਪਤ ਰਾਏ ਹੱਸਣ ਲਗਾ ਕਿਉਂ ਇੰਨਾ ਬਕਵਾਸ ਕਰਦਾ ਹੈ ਕਰਾੜਾ ਦੇਖੀ ਕਿਤੇ ਦਹੀਂ ਦੇ ਭੁਲੇਖੇ ਕਪਾਣਾ ਮੂੰਹ ਚ ਪਾ ਲਵੀ ਸਰਦਾਰ ਚੜਤ ਸਿੰਘ ਬੋਲੇ ਭਾਈ ਮਣੀ ਸਿੰਘ ਦਾ ਨਾਮ ਸੁਣ ਕੇ ਸਿੰਘਾਂ ਨੂੰ ਰੋਹ ਚੜ ਗਿਆ ਸ਼ਸਤਰਾਂ ਨੂੰ ਹੱਥ ਤਾਂ ਸਿੰਘਾਂ ਦੇ ਸਿੰਘਾਂ ਨੇ ਕਿਸਾਂ ਬਾਰੇ ਬੁੱਲੇ ਭੜੇ ਸ਼ਬਦਾਂ ਤੇ ਹੀ ਪਾ ਲਏ ਸਨ ਖਾਲਸਾ ਜੀ ਇਹ ਜਸੂ ਦੇ ਜਸੂ ਨੇ ਸੁੱਤੇ ਸ਼ੇਰ ਨੂੰ ਮੁੱਛਾਂ ਤੋਂ ਫੜ ਕੇ ਜਗਾਇਆ ਹੈ ਇਸੇ ਦੇ ਭਰਾ ਲੱਕੂ ਨੇ ਪਾਈ ਮਨੀ ਸਿੰਘ ਨੂੰ ਫੜਵਾਇਆ ਸੀ ਅੱਜ ਇਹ ਸਾਡੇ ਕਾਬੂ ਆਇਆ ਹੈ ਦੁਸ਼ਤ ਨੂੰ ਸੋਧਣ ਦਾ ਵੇਲਾ ਆਹ ਟੁੱਕਾ ਹੈ ਸਰਦਾਰ ਚੜ੍ਹ ਸਿੰਘ ਨੇ ਸਿੰਘਾਂ ਨੂੰ ਵੰਗਾਰਿਆ ਭੁੱਖ ਤੇ ਨਾਲ ਤੜਫ ਰਹੇ ਸਿੰਘਾਂ ਤੇ ਰਾਏ ਦੇ ਬੋਲ ਇੰਜ ਵੱਜੇ ਜਿਵੇਂ ਕਿਸੇ ਠੂਹੇ ਨੇ ਡੰਗ ਮਾਰ ਦਿੱਤਾ ਹੋਵੇ ਤੇ ਉਹ ਸਾਰੀਆਂ ਭੁੱਖਾਂ ਤੋਂ ਥਕਾਵਟਾਂ ਭੁੱਲ ਗਏ ਸੱਚੇ ਪਾਤਸ਼ਾਹ ਜੀਓ ਆਪਣੇ ਖਾਲਸੇ ਨੂੰ ਬਲ ਬਖਸ਼ੋ ਤਾਂ ਕਿ ਉਹ ਦੁਸ਼ਤ ਨੂੰ ਸੋਧਣ ਵਿੱਚ ਕਾਮਯਾਬ ਹੋ ਸਕੇ ਅੰਗ ਸੰਗਤ ਹੋ ਕੇ ਸਹਿਤਾ ਕਰਨਾ ਮਹਾਰਾਜ ਜੀਓ ਬੱਚੇ ਜਾਂਦੇ ਇੱਕ ਸਿੰਘ ਦੇ ਮੂੰਹੋਂ ਬੋਲ ਨਿਕਲੇ ਇਹ ਨਬਹੁ ਸਿੰਘ ਸੀ ਇਸ ਤੋਂ ਪਹਿਲਾਂ ਕਿ ਕਿਸੇ ਨੂੰ ਕੋਈ ਸਮਝ ਆਉਂਦਾ ਭਾਈ ਨਬਹੁ ਸਿੰਘ ਅਰਸਾ ਫੜ ਕੋ ਹਾਥੀ ਦੇ ਰਹੁਤੇ ਵਿੱਚ ਚੜ ਗਿਆ ਤੇ ਅੱਖ ਦੇ ਫੋਰ ਵਿੱਚ ਹੀ ਤੇਗ ਦੇ ਇੱਕ ਵਾਰ ਨਾਲ ਜਸਪਤ ਰਾਏ ਨੂੰ ਪਾਰ ਬਿਲਾ ਦਿੱਤਾ ਅਗਲੇ ਪਲ ਹੀ ਜਸਪਤ ਰਾਏ ਦਾ ਸਿਰ ਆਥੀ ਦੇ ਪੈਰਾਂ ਵਿੱਚ ਪਿਆ ਸੀ ਹਾਥੀ ਆਪਣੀ ਸੁੰਡ ਨਾਲ شیر ਨੂੰ ਸੁੰਘ ਰਿਹਾ ਸੀ ਨਿਭਾਉ ਸਿੰਘ ਨੇ ਹਾਥੀ ਦੇ ਹਉਦੇ ਵਿੱਚੋਂ ਸਭ ਹੀਰੇ ਮੋਤੀ ਮਾਮਲੇ ਦੇ ਪੈਸੇ ਤੇ ਹੋਰ ਮਾਲ ਸਬਾਬ ਢੇਟਾ ਸੁਟਿਆ ਆਕਰਿਤ ਕਰਨ ਜਸੂ ਤੇ ਉਸ ਦੇ ਸਮਾਨ ਦਾ ਲੱਦਿਆ ਹੋਇਆ ਹਾਥੀ ਨਿਭਾਉ ਸਿੰਘ ਨੇ ਹੌਲਾ ਫੁੱਲ ਕਰ ਦਿੱਤਾ ਜਸੂ ਖੱਤਰੀ ਦੇ شیر ਨੂੰ ਠੁੱਡੇ ਮਾਰਦਾ ਹਾਥੀ ਹੌਲੀ-ਹੌਲੀ ਅੱਗੇ ਨੂੰ ਤੁਰ ਗਿਆ ਲੋ ਜੀ ਅੱਜ ਲਈ ਇਹਨਾਂ ਇਤਿਹਾਸ ਲੈ ਕੇ ਹਾਜ਼ਰ ਹਾਂ ਇਤਿਹਾਸ ਪੜਦੇ ਆ ਸੁਣਦੇ ਸੁਣਾਉਂਦੇ ਸਮੇਂ ਬੇਨਤ ਪ੍ਰਕਾਰ ਦੇ ਭੁੱਲ ਨਾ ਚੁੱਕਾ ਹਿੰਦ ਨੂੰ ਹੋਈਆਂ ਹੋਣਗੀਆਂ ਨਦਾਨ ਜੀ ਸਿੰਘ ਜਾਣ ਕੇ ਮਾਫ ਕਰ ਦੇਣਾ ਅਤੇ ਗੁਰੂ ਸਾਹਿਬ ਅਗੇ ਅਰਦਾਸ ਬੇਨਤੀ ਕਰਨੀ ਕਿ ਇਸ ਸਿੰਘ ਨੂੰ ਇਤਿਹਾਸ ਪੜਨ ਦੀ ਸੋਝੀ ਬਖਸ਼ਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ